ਚਲੋ, ਇਹ ਵੀ ਕੰਮ ਹੋ ਗਿਆ ਹੁਣ।
ਚੰਗੀ ਤਰ੍ਹਾਂ ਕਰ, ਚੰਗੀ ਤਰ੍ਹਾਂ ਗੋਡੀ। ਫਾਹਾ ਨਾ ਵੱਢ, ਚੰਗੀ ਤਰ੍ਹਾਂ ਕਰ।
ਚੰਗੀ ਤਰ੍ਹਾਂ ਹੀ ਕਰਦੀ ਪਈ ਮੰਮੀ।
ਹਾਂ, ਚੰਗੀ ਤਰ੍ਹਾਂ ਕਰ।
ਵੇਖੋ, ਸਾਰੇ ਖਰਾਬ ਪੱਤੇ ਵੀ ਮੈਂ ਵੇਖਦੀ ਪਈ, ਲਾਹ ਹੀ ਦਿਆਂ।
ਨਹੀਂ, ਇਹਦੀ ਬਜਾਏ ਤੂੰ ਇਹੀ ਕਹਿ ਦੇ, "ਅੱਛਾ ਮੰਮੀ ਜੀ", ਉਹ ਕੋਈ ਗੱਲ ਹੈ? ਹਰਜ ਹੈ ਕੋਈ?
ਤੇ ਮੈਂ
ਅੱਗੋਂ ਹੀ ਨਹੀਂ, ਜਵਾਬ ਦੇਣਾ ਕੋਈ ਜ਼ਿਆਦਾ ਜ਼ਰੂਰੀ ਹੈ? ਚੰਗੀ ਤਰ੍ਹਾਂ ਹੀ ਇਹ ਕਰਨੀ ਪਈ ਆ।
ਠੀਕ ਹੈ ਮੰਮੀ ਜੀ।
ਨੀ ਜਿੱਲੜੇ ਜਿਹੀ, ਉੱਥੇ ਹੀ ਲੱਗੀ ਰਹੇਂਗੀ ਕਿ ਇੱਧਰ ਵੀ ਆਏਂਗੀ? ਇੱਧਰ ਆ, ਮੇਰੇ ਮੋਢੇ ਮੋਢੇ ਘੁੱਟ ਜਰਾ ਚੰਗੀ ਤਰ੍ਹਾਂ। ਤੇਰਾ ਤੇ ਸਾਰੀ ਦਿਹਾੜੀ ਕੰਮ ਹੀ ਨਹੀਂ ਮੁੱਕਦਾ। ਸਵੇਰੇ 5 ਵਜੇ ਉੱਠਿਆ ਕਰ, ਮੇਰੀ ਕੁੜੀ ਕੋਲੋਂ ਸਿੱਖ, ਕਿਸ ਤਰ੍ਹਾਂ ਉੱਠ ਕੇ ਸਾਰੀ ਇੰਨੀ ਸੱਸ ਸਹੁਰੇ ਦੀ ਸੇਵਾ ਕਰਦੀ ਹੈ। ਮੋਢੇ ਘੁੱਟ ਕੇ ਮੇਰੀ ਲੱਤਾਂ ਲੁੱਤਾਂ ਵੀ ਘੁੱਟ ਜਰਾ। ਜਿੱਲੜ ਜਿਹੀ, ਸਾਰਾ ਦਿਨ ਇਹਦਾ ਕੰਮ ਨਹੀਂ ਮੁੱਕਦਾ। ਕੰਮ ਕਿਹੜਾ ਘਰ ਦਾ ਹੁੰਦਾ ਵਾ? ਮਿੰਟੋ ਮਿੰਟੀ ਕਰ ਲਈਦਾ ਕੰਮ। ਸਿੱਖ ਮੇਰੀ ਕੁੜੀ ਕਿਰਨ ਕੋਲੋਂ, ਕਿਸ ਤਰ੍ਹਾਂ ਘਰ ਦਾ ਕੰਮ ਮਿੰਟੋ ਮਿੰਟੀ ਮੁਕਾਂਦੀ ਹੈ। ਘਰ ਨੂੰ ਦੇਖਦੀ ਹੈ, ਬੱਚੇ ਨੂੰ ਵੀ ਦੇਖਦੀ ਹੈ, ਤੇਰਾ ਤਾਂ ਕੰਮ ਹੀ ਨਹੀਂ ਮੁੱਕਦਾ ਸਾਰਾ ਦਿਨ। ਪਤਾ ਨਹੀਂ ਕੀ ਕਰਦੀ ਰਹਿੰਦੀ ਆ ਤੂੰ।
ਤੇ ਮੰਮੀ, ਸਾਰਾ ਕੰਮ ਕਰਦਿਆਂ ਤਾਂ ਹੀ ਤੇ ਸਾਰੀ ਦਿਹਾੜੀ ਲੱਗ ਜਾਂਦੀ ਹੈ।
ਉਹ ਨਹੀਂ ਕਰਦੀ ਸਾਰਾ ਕੰਮ? ਉਹ ਵੀ ਤੇ ਕਰਦੀ ਸਾਰਾ ਕੰਮ, ਉਹ ਕਿਸ ਤਰ੍ਹਾਂ ਵਿਹਲੀ ਹੋ ਜਾਂਦੀ ਹੈ?
ਮੰਮੀ, ਤੁਸੀਂ ਵਿਹਲੇ ਹੀ ਬੈਠੇ ਹੋ। ਮੈਂ ਤੁਹਾਨੂੰ ਸਬਜ਼ੀ ਲਿਆ ਦਿਆਂ?
ਹਾਂ, ਤੇ ਤੇਰੀ ਸਬਜ਼ੀ ਬਣੀ ਨਹੀਂ?
ਤੇ ਸਬਜ਼ੀ ਹਲੇ ਮੰਮੀ ਮੈਂ ਕੱਟਣ ਹੀ ਲੱਗੀ ਸੀ, ਤੇ ਤੁਸੀਂ ਮੈਨੂੰ ਆਵਾਜ਼ ਦੇ ਦਿੱਤੀ, ਪਹਿਲੇ ਬੂਟਿਆਂ ਦੀ ਗੋਡੀ ਕਰ ਦੇ। ਹੁਣ ਹਰ ਕੰਮ ਨੂੰ ਟਾਈਮ ਤੇ ਲੱਗਦਾ ਹੀ ਹੈ ਨਾ।
ਤੇਰਾ ਕੰਮ ਨਹੀਂ ਮੁੱਕ ਸਕਦਾ, ਸਾਰੀ ਦਿਹਾੜੀ ਨਹੀਂ ਮੁੱਕਣਾ, ਤੂੰ ਭਾਵੇਂ ਸਾਰੀ ਦਿਹਾੜੀ ਲੱਗੀ ਰਹਿ।
ਤੇ ਤੁਸੀਂ ਸਬਜ਼ੀ ਕੱਟ ਦਿਓ, ਮੈਂ ਦਵਾ ਦਵ ਤੜਕਾ ਬਣਾ ਲੈਂਦੀ ਹਾਂ।
ਨਹੀਂ, ਇੱਥੇ ਬੈਠੀ ਵੀ ਮੈਂ ਚੰਗੀ ਨਹੀਂ ਲੱਗਦੀ ਤੈਨੂੰ? ਹੁਣ ਮੈਂ ਵੀ ਸਬਜ਼ੀਆਂ ਵੀ ਕੱਟਾਂ ਤੇਰੀਆਂ?
ਰਹਿਣ ਦਿਓ, ਮੈਂ ਆਪੇ ਕੱਟ ਲੈਂਦੀ ਹਾਂ।
ਆ ਕੱਟ ਲੈ ਫਿਰ, ਆਪੇ ਕੱਟ ਲੈ। ਖਰੇ ਕਦੋਂ ਕੱਟੇਂਗੀ ਤੇ ਕਦੋਂ ਬਣਾਏਂਗੀ ਰੋਟੀ? ਖਰੇ ਕਦੋਂ ਦੇਣੀ ਤੂੰ ਖਾਣ ਨੂੰ, 5 ਹੀ ਵਜਾ ਦੇਣੇ ਤੂੰ ਤੇ।
ਸਾਰਾ ਦਿਨ ਮੈਂ ਸਵੇਰ ਦੀ ਲੱਗੀ ਆ, ਪਤਾ ਨਹੀਂ ਮੰਮੀ ਨੂੰ ਕੁਛ ਦਿਖਦਾ ਹੀ ਨਹੀਂ। ਇਹ ਵੀ ਕਰ, ਉਹ ਵੀ ਕਰ, ਗੋਡੀ ਵੀ ਕਰ ਦੇ ਪਹਿਲੇ। ਸਵੇਰੇ ਉੱਠੀ ਆ, 5 ਵਜੇ ਦੀ ਹੋਈ ਤੇ ਉੱਠੀ ਹੋਈ ਆ, ਉਹ ਨਹੀਂ ਦਿਖਦਾ। ਪਹਿਲੇ ਚਾਹ ਦੇ ਦਿਓ, ਫਿਰ ਨਾਸ਼ਤੇ, ਫਿਰ ਬੱਚਿਆਂ ਨੂੰ ਸਕੂਲ ਭੇਜੋ। ਹੁਣ ਆਪ ਹੋਰ ਘਰ ਦੇ ਕੰਮ, ਸਫਾਈ ਵੀ ਆਪ ਹੀ ਕਰੋ। ਆਪ ਤੇ ਮੰਮੀ ਮੰਜੇ ਤੇ ਸੱਜ ਕੇ ਬੈਠੇ ਹੋਏ ਆ। ਕੀ ਲੱਭਦੀ ਪਈ ਸੀ, ਚੇਤਾ ਹੀ ਭੁੱਲ ਗਿਆ। ਸਬਜ਼ੀ ਕੱਟਣ ਨੂੰ ਕਿਹਾ, ਆਪ ਤੇ ਸਬਜ਼ੀ ਵੀ ਨਹੀਂ ਕੱਟੀ ਜਾਂਦੀ। ਤੇ ਹੁਣ ਕੰਮ ਹੀ ਨਹੀਂ ਮੁੱਕਦਾ, ਕੰਮ ਹੀ ਨਹੀਂ ਮੁੱਕਦਾ। ਬੰਦਾ ਪੁੱਛੇ ਕਿ ਦੋ ਹੱਥਾਂ ਨਾਲ ਇਹ ਕੰਮ ਕਰਨਾ ਇੱਕ ਬੰਦੇ ਨੇ, ਆਪ ਹੀ ਕੁਛ ਕਰ ਲੋ। ਕੀ ਲੱਭਣ ਡਈ ਸੀ ਮੈਂ? ਹਾਂ ਸੱਚ, ਫੋਨ। ਸਬਜ਼ੀ ਤੇ ਮੈਂ ਹੁਣ ਬਾਅਦ ਚੋਂ ਹੀ ਕੱਟਦੀ ਆਂ। ਇਹ ਪਿਆ ਫੋਨ, ਫੋਨ ਵੀ ਮੈਂ ਲੱਭੀ ਜਾਂਦੀ।
ਆ ਜਾਓ।
ਕਿਰਨ ਆ ਗਈ ਹੈ।
ਮੰਮੀ।
ਕੀ ਹੋਇਆ? ਕੀ ਹੋਇਆ ਮੇਰੇ ਬੇਟੇ ਨੂੰ? ਹੈਂ? ਆ ਪੁੱਤ ਮੇਰਾ ਬੈਠ। ਕੀ ਗੱਲ ਕੀ ਹੈ?
ਮੰਮੀ।
ਕੀ ਹੋਇਆ?
ਕੀ ਦੱਸਾਂ ਤੁਹਾਨੂੰ ਮੈਂ?
ਕੀ ਹੋਇਆ, ਕੀ ਹੈ?
ਇਹਨੇ ਕੀ ਦੱਸਣਾ ਏ? ਮੈਂ ਦੱਸਦੀ ਤੁਹਾਨੂੰ।
ਭੈਣ ਜੀ ਆਏ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਆਓ ਬੈਠੋ, ਆਓ।
ਬਹਿ ਜਾਓ।
ਆ ਬਿਠਾਓ, ਬਿਠਾ, ਬਿਠਾ।
ਨਹੀਂ, ਤੁਸੀਂ ਆਪਣੀ ਕੁੜੀ ਨੂੰ ਥੋੜੀ ਬਹੁਤੀ ਅਕਲ ਦਿੱਤੀ ਕਿ ਨਹੀਂ ਦਿੱਤੀ ਹੈਗੀ ਮਾਸਾ?
ਕਿਉਂ, ਕੀ ਹੋਇਆ?
ਨਹੀਂ, ਇਹਨੂੰ ਅਕਲ ਦੇ ਕੇ ਤੋਰਨਾ ਸੀ।
ਮੰਮੀ ਵੇਖੋ ਤੁਸੀਂ, ਮੈਂ ਘਰ ਦਾ ਸਾਰਾ ਕੰਮ ਕਰਦੀ ਆ। ਸਵੇਰੇ ਉੱਠਦੇ ਭਾਂਡੇ ਧੋਨੀ ਆ, ਕੱਪੜੇ ਧੋਨੀ ਆ, ਫਿਰ ਇੱਥੋਂ ਤੱਕ ਕਿ ਕੋਈ ਕੰਮ ਵਾਲੀ ਵੀ ਨਹੀਂ ਹੈਗੀ। ਹੈਗੀਆਂ ਸੀ, ਉਹ ਇਹਨਾਂ ਨੇ ਹਟਾ ਦਿੱਤੀਆਂ। ਆਂਦੇ ਤੂੰ ਕੀ ਸਾਰਾ ਦਿਨ ਵਿਹਲੀ ਨੇ ਬਹਿ ਕੇ ਕਰਨਾ? ਤੁਸੀਂ ਦੱਸੋ, ਇੰਨੇ ਵੱਡੇ ਘਰ ਦਾ ਕੰਮ, ਫਿਰ ਇਹਨਾਂ ਨੂੰ ਸਾਂਭਣਾ, ਫਿਰ ਬੱਚਿਆਂ ਨੂੰ ਸਾਂਭਣਾ, ਫਿਰ ਸ਼ਾਮੀ ਆਪਣੀਆਂ ਸਹੇਲੀਆਂ ਨੂੰ ਬੁਲਾ ਲੈਂਦੇ ਜਦੋਂ ਰੈਸਟ ਦਾ ਟਾਈਮ ਹੁੰਦਾ ਵਾ।
ਨਹੀਂ ਤੇ ਅਹਿਸਾਨ ਕਰਨਾ ਹੈ।
ਜੀ, ਨਿਆਣੀ ਸਿਆਣੀ ਹੈ, ਹੌਸਲਾ ਕਰੋ, ਕੋਈ ਨਹੀਂ, ਕਰਦੀ ਹੋ ਨਾ ਸਾਰਾ ਕੰਮ।
ਭੈਣ ਜੀ, ਜੇ ਨਿਆਣੀ ਆ ਤੇ ਇਹਨੂੰ ਵਿਆਹਿਆ ਹੀ ਕਿਉਂ? ਇਹਨੂੰ ਸਿਆਣੀ ਕਰਕੇ ਵਿਆਹੁੰਦੇ। ਕੋਈ ਘਰ ਦਾ ਕੰਮ ਨਹੀਂ ਕਰਦੀ ਜੇ, ਕੰਮ ਕਰਦੀ ਜੇ, ਜਿੱਲੜਾਂ ਵਾਂਗੂ ਕੰਮ ਕਰਦੀ ਜੇ, ਹੈਂ। ਇੱਕ ਕੰਮ ਨੂੰ ਫੜ ਕੇ ਬਹਿ ਹੀ ਜਾਂਦੀ, ਹਟਦੀ ਨਹੀਂ ਹੈਗੀ।
ਤੇ ਭੈਣ ਜੀ, ਜੇ ਤੁਸੀਂ ਨਾਲ ਮਦਦ ਕਰਾ ਲੋਗੇ ਤਾਂ ਕੁਝ ਹਰਜ ਹੈ?
ਉਹੀ ਤੇ, ਕੋਈ ਕੰਮ ਨਹੀਂ ਕਰਾਂਦੇ। ਉਹ ਜੇ ਮਾੜਾ ਜਿਹਾ ਕਹਿ ਦੋ ਨਾ ਕਿ ਮੰਮੀ ਆਹ ਸਬਜ਼ੀ ਕੱਟ ਲਓ, ਆਹ ਸਬਜ਼ੀ ਥੋੜੀ ਜਿਹੀ ਕੱਟ ਦੋ, ਲੈ ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ? ਜੇ ਮੈਂ ਹੀ ਕੰਮ ਕਰਨਾ ਘਰ ਦਾ, ਫਿਰ ਤੂੰ ਕਾਹਦੇ ਵਾਸਤੇ ਆਈ ਐ ਇਸ ਘਰ ਦੇ ਵਿੱਚ?
ਬਿਲਕੁਲ ਭੈਣ ਜੀ, ਇਹ ਸਹੀ ਕਹਿਣ ਡਈ ਆ।
ਤੇ ਪਹਿਲਾਂ ਵੀ ਤਾਂ ਕਰਦੇ ਸੀ ਨਾ ਤੁਸੀਂ ਕੰਮ।
ਭੈਣ ਜੀ, ਪਹਿਲਾਂ ਦੀ ਤੇ ਗੱਲ ਹੋਰ ਆ।
ਤੇ ਫੇਰ ਕੀ ਹੋਇਆ ਹੁਣ ਜੇ
ਜਦੋਂ ਪੁੱਤ ਵਿਆਹੀ ਦੇ ਆ ਤੇ ਕਾਹਦੇ ਵਾਸਤੇ ਵਿਆਹੀ ਦੇ? ਕੰਮ ਕਰਨ ਵਾਸਤੇ ਤੇ ਵਿਆਹੀ ਦੇ ਆ ਕਿ ਨੂੰਹਾਂ ਆਣ ਤੇ ਕੰਮ ਕਰਨ।
ਤੇ ਇਹ ਥੋੜੀ ਸਾਰਾ ਕੰਮ ਹੀ ਉਹਦੇ ਸਿਰ ਤੇ ਸੁੱਟ ਦਿੱਤਾ।
ਕਿਉਂ ਭੈਣ ਜੀ?
ਕੰਮ ਵਾਲੀ ਕਿਉਂ ਹਟਾਈਆਂ ਤੁਸੀਂ?
ਚਾਹ ਲੈ ਆਵਾਂ?
ਉਹ ਛੱਡੋ ਭਾਬੀ, ਤੁਹਾਨੂੰ ਚਾਹ ਦੀ ਪਈ ਆ। ਆ ਵੇਖੋ ਤੇ ਸਹੀ, ਇੱਥੇ ਕਿੰਨਾ ਸਿਆਪਾ ਪਿਆ। ਉਹ ਮੰਮੀ, ਤੁਸੀਂ ਸਮਝਾਉਂਦੇ ਕਿਉਂ ਨਹੀਂ ਕੁਛ ਇਹਨਾਂ ਨੂੰ? ਤੁਸੀਂ ਦੱਸੋ, ਇਹ ਕਹਿੰਦੇ ਆ ਕਿ ਆਪਾਂ ਤੇ ਨੂੰਹਾਂ ਵਿਆਹ ਕੇ ਲਿਆਂਦੀਆਂ ਕੰਮ ਕਰਾਉਣ ਵਾਸਤੇ, ਮੁੰਡਾ ਦੇ ਵਿਆਹ ਕੀਤੇ। ਨਹੀਂ, ਦੱਸੋ ਭਲਾ ਨੂੰਹਾਂ ਹੈ ਕਿ ਕੰਮ ਵਾਲੀਆਂ?
ਆ ਵੇਖ ਲੋ ਕਿੱਡੀ ਜ਼ਬਾਨ ਜੇ, ਹੈਂ।
ਤੇ ਗੱਲ ਤਾਂ ਸਹੀ ਕਹਿੰਦੀ ਭੈਣ ਜੀ।
ਕੀ ਸਹੀ ਕਹਿੰਦੀ ਗੱਲ?
ਤੇ ਹੋਰ ਕੀ, ਉਹ ਕੰਮ ਵਾਲੀ ਥੋੜੀ ਹੈ।
ਅੱਛਾ।
ਆਹੋ।
ਉਹ ਕੰਮ ਵਾਲੀ ਨਹੀਂ ਹੈਗੀ?
ਤੇ ਹੋਰ ਨਹੀਂ, ਕੰਮ ਵਾਲੀ ਤਾਂ ਕਰਦੇ ਹੀ ਰਹੇ ਹੋ ਨਾ ਪਹਿਲਾਂ, ਫੇਰ ਕੀ ਹੋਇਆ?
ਤੇ ਮੈਂ ਕੰਮ ਵਾਲੀ ਆ? ਭੈਣ ਜੀ, ਇਹਦੇ ਨਾਲ ਤੁਹਾਨੂੰ ਕਿਉਂ ਮਦਦ ਕਰਵਾਵਾਂ?
ਮਦਦ ਕਰਾਉਣ ਨੂੰ ਕੀ ਹਰਜ ਹੈ?
ਮੈਂ ਤਾਂ ਬਸ ਸਵੇਰੇ ਨਹਾ ਧੋ ਕੇ ਲਿਪਸਟਿਕ ਬਿੰਦੀ ਲਾ ਕੇ ਤੇ ਆਪਾਂ ਬਹਿ ਜੀਦਾ, ਆਪ ਹੀ ਕੰਮ ਕਰੇ ਨਾ ਕਰੇ।
ਲਿਪਸਟਿਕ ਬਿੰਦੀ ਲਾਣੀ ਕੋਈ ਜ਼ਰੂਰੀ ਹੈ? ਟਾਈਮ ਲੱਗਦਾ ਨਾ, ਤੇ ਘਰ ਦਾ ਕੰਮ ਨਾਲ ਕਰਾ ਲਓ।
ਕਿਉਂ ਕਰਵਾਵਾਂ?
ਐਡੀ ਕਿਹੜੀ ਗੱਲ ਹੈ?
ਨਾਲੇ ਭੈਣ ਜੀ, ਤੁਹਾਨੂੰ ਸਾਡੇ ਘਰ ਵਿੱਚ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ।
ਤੇ ਫਿਰ ਤੁਸੀਂ ਉਲਾਂਭਾ ਨਹੀਂ ਨਾ ਸੀ ਲੈ ਕੇ ਆਣਾ।
ਕਿਉਂ?
ਫਿਰ।
ਲਾਂਭਾ ਕਿਹਨੂੰ ਦੇਵਾਂ ਫਿਰ?
ਆਹੋ, ਤੇ ਲਾਂਭਾ ਕਿਹਨੂੰ ਦੇਣਾ? ਤੇ ਤੂੰ ਨਾਲ ਕੰਮ ਕਰਾਇਆ ਕਰੋ।
ਮੈਂ ਨਹੀਂ ਜੇ ਕਰਨਾ, ਮੈਂ ਨਹੀਂ ਕਰਨਾ।
ਉਹ ਜੇ ਥੋੜਾ ਬਹੁਤਾ ਹੱਥ ਪੈਰ ਹਿਲਾ ਦੋਗੇ ਤੇ ਕੀ ਹੋ ਜਾਏਗਾ? ਉਸ ਤਰ੍ਹਾਂ ਮੰਮੀ ਵੇਖੋ, ਕਹਿੰਦੇ ਰਹਿੰਦੇ ਮੇਰੇ ਗੋਡੇ ਦੁਖਦੇ ਆ, ਮੇਰੇ ਆਹ ਦੁਖਦਾ ਵਾ, ਤੇ ਮਾੜਾ ਮੋਟਾ ਜੇ ਇਹਨਾਂ ਨੇ ਕਰਾ ਦਿੱਤਾ ਕੰਮ ਤੇ ਫਿਰ ਕੀ ਹੋ ਗਿਆ?
ਉਹੀ ਹੈ ਨਾ, ਦੁਖਦੇ ਆ।
ਮੇਰੀ ਗੱਲ ਸੁਣੋ ਨਾ, ਉਹ ਅੱਗੇ ਤੱਕ ਗਵਾਂਢਣ ਦੇ ਹੈਗਾ ਸੀਗਾ ਕੋਈ, ਕੀ ਕਹਿੰਦੇ ਆ, ਲੇਡੀ ਸੰਗੀਤ, ਉਹ ਤੇ ਤੁਰ ਕੇ ਗਏ ਆ, ਉਦੋਂ ਨਹੀਂ ਇਹਨਾਂ ਦੇ ਗੋਡੇ ਦੁਖੇ, ਤੇ ਮੇਰੇ ਨਾਲ ਕੰਮ ਕਰਾਉਣ ਲੱਗੇ ਇਹਨਾਂ ਦੇ ਗੋਡੇ ਦੁਖਦੇ ਆ।
ਕੰਮ ਘਰ ਦਾ ਕਰਦੇ ਰਹੋ, ਸਰੀਰ ਚੱਲਦਾ ਰਹਿੰਦਾ।
ਹਾਂ, ਹੋਰ ਕੀ ਆ।
ਹਾਂ, ਸਰੀਰ ਚੱਲਦਾ ਰਹਿੰਦਾ ਤੇ ਤੁਸੀਂ ਕਰਿਆ ਕਰੋ ਕੰਮ।
ਅੱਛਾ।
ਹਾਂ, ਸਹੇਲੀਆਂ ਲਈ ਸੱਦ ਕੇ ਤੇ ਬਿਠਾ ਕੇ ਬਹਿ ਜਾਂਦੇ ਹੋ, ਨੀ ਕਿਰਨ ਚਾਹ ਬਣਾ, ਨੀ ਕਿਰਨ ਇਹ ਲਿਆ, ਉਹ ਲਿਆ। ਇਹ ਨਾ ਕਰਿਆ ਕਰੋ। ਸਹੇਲੀਆਂ ਨੂੰ ਖਵਾਉਣਾ ਬਣਾਉਣਾ ਤੇ ਆਪ ਬਣਾਇਆ ਕਰੋ। ਭੈਣ ਜੀ, ਤੁਹਾਨੂੰ ਇੱਕ ਗੱਲ ਕਰਾਂ, ਮਾਫੀ ਦੇਣਾ, ਗੁੱਸਾ ਨਾ ਮੇਰੀ ਗੱਲ ਦਾ ਕਰਨਾ। ਕੋਈ ਗੱਲ ਨਹੀਂ ਹੁੰਦਾ ਜੇ ਨੂੰਹਾਂ ਧੀਆਂ ਨਾਲ ਘਰ 'ਚ ਮਦਦ ਕਰਾ ਦਈਏ ਤੇ ਆਪਣੇ ਘਰ ਕਲੇਸ਼ ਨਾ ਪਾਓ। ਤੇ ਨਾਲੇ ਜਿਹੜੀ ਨੂੰਹ ਲਿਆਂਦੀ ਉਹ ਧੀ ਸਮਝੋ ਤੇ ਫੇਰ ਹੀ ਘਰ ਦਾ ਗੁਜ਼ਾਰਾ ਚੱਲਦਾ ਜੇ। ਹੁਣ ਧੀ ਬਣਾ ਕੇ ਰੱਖੋ ਤੇ ਆਪਣੇ ਘਰ ਦਾ ਕੰਮ ਕਰਿਆ ਕਰੋ ਨਾਲ ਰਲ ਮਿਲ ਕੇ। ਹੁਣ ਭੈਣ ਜੀ, ਤੁਸੀਂ ਹੱਸੀ ਜਾਂਦੇ, ਮੈਂ ਤੁਹਾਨੂੰ ਗੱਲ ਸਮਝਾਈ ਹੈ।
ਕੀ ਕਿਹਾ ਕਿਰਨ, ਤੇਰੀ ਮੰਮੀ ਨੇ ਕੀ ਕਿਹਾ ਨੂੰਹਾਂ ਨੂੰ?
ਧੀਆਂ ਸਮਝਿਆ ਕਰੋ।
ਚਾਹੀਦਾ ਵਾ।
ਹਾਂ।
ਲੈ ਦੱਸ ਮੰਮੀ, ਜੇ ਨੂੰਹਾਂ ਨੂੰ ਧੀਆਂ ਸਮਝਣਾ ਚਾਹੀਦਾ ਵਾ ਤੇ ਫਿਰ ਇਹ ਸਾਰਾ ਕੁਝ ਤੁਸੀਂ ਆਪਣੇ ਆਪ ਤੇ ਲਾਗੂ ਕਿਉਂ ਨਹੀਂ ਕਰਦੇ?
ਮੈਂ ਆਪਣੇ ਆਪ ਤੇ ਲਾਗੂ, ਆਪਣੇ ਆਪ ਤੇ ਕੀ ਲਾਗੂ ਕਰਨਾ?
ਲੈ ਦੱਸ ਮੰਮੀ, ਤੁਸੀਂ ਕਿੰਨਾ ਕੁ ਭਾਬੀ ਨੂੰ ਆਪਣੀ ਧੀ ਸਮਝਦੇ, ਤੇ ਜੇ ਹੁਣ ਆਪਣੀ ਧੀ ਤੇ ਆਈ ਆ ਤੇ ਕਿੱਡਾ ਤੁਹਾਨੂੰ ਹੋਣ ਲੱਗ ਪਿਆ ਕਿ ਭੈਣ ਜੀ ਕੰਮ ਕਰਾਇਆ ਕਰੋ, ਆਹ ਕਰਿਆ ਕਰੋ, ਵਿਚਾਰੀ ਸਵੇਰ ਦੀ ਇਕੱਲੀ ਆ, ਨਿਆਣੀ ਆ, ਕਿਸ ਤਰ੍ਹਾਂ ਕਰੂਗੀ?
ਤੇ ਮੈਂ ਤੇ ਧੀ ਓ ਸਮਝਨੀ ਆ।
ਮੰਮੀ, ਜੇ ਤੁਹਾਡੀ ਧੀ ਨਿਆਣੀ ਆ ਨਾ, ਉਹ ਵੀ ਕਿਸੇ ਦੀ ਧੀ ਆ। ਉਹਦੀ ਮਾਂ ਜੇ ਆਂਦੀ ਨਾ ਇੱਥੇ, ਉਹਦੇ ਲਈ ਆ ਵੀ ਨਿਆਣੀ ਸੀਗੀ। ਫਰਕ ਨਾ ਸਿਰਫ ਸੱਸਾਂ ਹੀ ਕਰਦੀਆਂ ਵਾ। ਕਹਿ ਤੇ ਦਿੰਦੀਆਂ ਵਾ ਕਿ ਨੂੰਹਾਂ ਧੀਆਂ ਹੁੰਦੀਆਂ ਵਾ, ਪਰ ਸਮਝਦੀਆਂ ਨਹੀਂ ਆ। ਜੇ ਤੁਸੀਂ ਆਸ ਰੱਖਦੇ ਜੇ ਨੂੰਹ ਤੁਹਾਨੂੰ ਮਾਂ ਵਰਗਾ ਪਿਆਰ ਦੇਵੇ, ਤੇ ਇੱਕ ਸੱਸ ਨੂੰ ਵੀ ਚਾਹੀਦਾ ਨਾ ਕਿ ਨੂੰਹਾਂ ਨੂੰ ਕੁੜੀਆਂ ਵਰਗਾ ਪਿਆਰ ਦੇਵੇ। ਉਹਨੂੰ ਉਹਦੀ ਮਾਂ ਦੀ ਕਮੀ ਮਹਿਸੂਸ ਨਾ ਹੋਣ ਦੇਵੇ। ਉਹ ਭਾਬੀ ਨੇ ਤੇ ਮੈਨੂੰ ਫੋਨ ਕਰਕੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਮੰਮੀ ਮੇਰੇ ਨਾਲ ਆਹ ਕਰਦੇ ਆ, ਉਹ ਕਰਦੇ ਆ। ਉਹ ਵਿਚਾਰੇ ਤੇ ਕੁਛ ਬੋਲਦੇ ਨਹੀਂ, ਸਾਰਾ ਕੰਮ ਬਿਨਾਂ ਮਤਲਬ ਕਰੀ ਜਾਂਦੇ, ਕਰੀ ਜਾਂਦੇ ਆ। ਇੱਥੋਂ ਤੱਕ ਕਿ ਤੁਸੀਂ ਕੰਮ ਵਾਲੀ ਵੀ ਹਟਾਤੀ। ਇਹ ਨਾ ਸਾਡਾ ਪਲਾਨ ਹੀ ਸੀਗਾ, ਉਹ ਆਪਾਂ ਕੋਈ ਕੰਮ ਵਾਲੀ ਨਹੀਂ ਹਟਾਈ। ਉਹ ਸਾਡਾ ਤੇ ਬੜਾ ਵਧੀਆ ਚੱਲਦਾ ਵਾ, ਤੇ ਇਸ ਤਰ੍ਹਾਂ ਹੀ ਚੱਲਦਾ ਰਹਿਣਾ।
ਮਾਫ ਕਰਨਾ ਭੈਣ ਜੀ, ਇਹ ਸਾਰਾ ਕੁਝ ਮੈਨੂੰ ਕਿਰਨ ਨੇ ਕਿਹਾ ਸੀ। ਕਿਰਨ ਕਹਿੰਦੀ ਸੀ ਮੇਰੀ ਮੰਮੀ ਨਾਲ ਜਾ ਕੇ ਇਸ ਤਰ੍ਹਾਂ ਬੋਲਣਾ ਜੇ। ਮਾਫ ਕਰਿਓ, ਤੁਹਾਡੇ ਕੋਲ ਮਾਫੀ ਮੰਗਦੀ ਮੈਂ।
ਨਹੀਂ ਪੁੱਤਰ, ਠੀਕ ਹੈ।
ਹੁਣ ਤੁਸੀਂ ਉਹੀ ਨਾ, ਜੇ ਆ ਮੇਰੇ ਨਾਲ ਸਹੇਲੀਆਂ ਵਾਂਗੂ ਰਹਿ ਸਕਦੇ ਆ ਮੇਰੀ ਸੱਸ ਹੋ ਕੇ, ਤੇ ਤੁਸੀਂ ਕਿਉਂ ਨਹੀਂ ਭਾਬੀ ਨਾਲ ਰਹਿ ਸਕਦੇ?
ਤੂੰ ਮੇਰੀ ਅੱਖਾਂ ਖੋਲ ਦਿੱਤੀਆਂ। ਨਹੀਂ, ਮੈਂ ਰਹਿ ਸਕਨੀ, ਮੈਂ ਰਹਿ ਸਕਨੀ, ਮੈਂ ਰਵਾਂਗੀ ਅੱਜ ਤੋਂ ਬਾਅਦ।
ਇਹ ਮੇਰੀ ਧੀ ਓ ਹੈ।
ਹਾਂ।
ਤੁਸੀਂ ਵੀ ਸਾਰੇ।
ਹਾਂਜੀ।
ਹੁਣ ਤੁਸੀਂ ਵੇਖ ਲਓ ਕੀ ਕੀ ਕਰਦੇ ਹੋ।
ਹਾਂ।
ਆਪਣੀ ਨੂੰਹ ਨੂੰ ਧੀ ਸਮਝਦੇ ਹੋ ਕਿ ਨਹੀਂ ਸਮਝਦੇ? ਉਹ ਵਿਚਾਰੀ ਜਿਹੜੀ ਚੁੱਪਚਾਪ ਕੰਮ ਤੇ ਲੱਗਿਆ ਰਹਿੰਦੀ ਆ, ਸਗੋਂ ਸਿਰ ਤੇ ਚੜ੍ਹਦੇ ਜੇ, ਇਹ ਵੀ ਨਹੀਂ ਕੀਤਾ, ਉਹ ਵੀ ਨਹੀਂ ਕੀਤਾ। ਤੇ ਇਸ ਤਰ੍ਹਾਂ
ਕਰੀਦਾ ਤੇ ਇਹੀ ਕੁਛ ਹੈ।
ਪਰ
ਇੱਕ ਬੰਦਾ ਜਿਹੜਾ ਬੈਠਾ ਹੈ, ਕਮ ਸੇ ਕਮ ਸਬਜ਼ੀ ਕੱਟਣ ਦਾ ਕੰਮ ਕਰ ਲਵੇ ਜਾਂ ਕੋਈ ਹੋਰ ਕੰਮ
ਜਾਂ ਕੋਈ ਕੰਮ ਨਾ ਕਰੇ, ਉਹਨੂੰ ਐਪਰੀਸ਼ੀਏਟ ਕਰੇ ਕਿ ਨਹੀਂ, ਤੂੰ ਬੜਾ ਵਧੀਆ ਕੀਤਾ, ਤੂੰ ਆਹ ਕੀਤਾ। ਉਹਦੇ ਨਾਲ ਵੀ ਕਿੰਨਾ ਨੂੰਹਾਂ ਨੂੰ ਹੋ ਜਾਂਦਾ ਵਾ ਕਿ ਨਹੀਂ, ਐਪਰੀਸ਼ੀਏਟ ਕੀਤਾ ਕਿਸੇ ਨੇ ਕੰਮ ਦਾ।
ਹੌਸਲਾ ਮਿਲਦਾ।
ਜੇ ਕੰਮ ਕਰਕੇ ਵੀ ਕਹੋਗੇ, ਲੈ ਇਹ ਤੇ ਕਿਸੇ ਕੰਮ ਦਾ ਨਹੀਂ ਹੋਇਆ, ਇਸ ਤਰ੍ਹਾਂ ਤੇ ਮੈਂ ਕਰਦੀ ਸੀਗੀ, ਮੈਂ ਕਰਦੀ ਤੇ ਜ਼ਿਆਦਾ ਵਧੀਆ ਹੋਣਾ ਸੀ, ਉਹ ਫਿਰ ਨੂੰਹਾਂ ਦਾ ਹੌਸਲਾ ਕਿੰਨਾ ਜ਼ਿਆਦਾ ਹੋ ਜਾਂਦਾ।
ਅੱਛਾ, ਇਹਦੇ ਵਿੱਚ ਜਿਤਨਾ ਵੇਖੋ, ਪੁਸ਼ਪਿੰਦਰ ਭੈਣ ਜੀ ਨੇ ਆਪਣੀ ਨੂੰਹ ਨੂੰ ਕੁਝ ਕਹਿਣ, ਲੇਕਿਨ ਆਪਣੀ ਧੀ ਬਾਰੇ ਨਹੀਂ ਸੁਣਨ ਡਏ ਕਿ ਆਪ ਨਿਆਣੀ ਆ। ਆਪ ਕਹੀ ਜਾਂਦੇ ਆ ਕਿ ਮੇਰੀ ਧੀ ਅਖੇ ਨਿਆਣੀ ਆ, ਤੇ ਨੂੰਹ ਨੂੰ ਕਹਿੰਦੇ ਕਿ ਨਹੀਂ, ਤੂੰ ਦਾਦੀ ਅੰਮਾ।
ਹਾਂ।
ਠੀਕ ਹੈ ਨਾ? ਜਦੋਂ ਆਪਣੀ ਧੀਆਂ ਦੇ ਵਾਰੀ ਆਂਦੀ, ਉਦੋਂ ਆਪਾਂ ਕਿਉਂ ਸਮਝ ਜਾਂਦੇ ਕਿ ਸਾਡੀ ਕੁੜੀ ਸਵੇਰੇ ਉੱਠਦੀ ਜੀ, ਆਹ ਕੰਮ ਕਰਦੀ, ਉਹ ਕਰਦੀ ਆ। ਤੇ ਉਹ ਵੀ ਤੇ ਕੁੜੀ ਵੇਖੋ ਨਾ, ਸਵੇਰ ਦੀ ਉੱਠ ਕੇ ਭੈਣ ਜੀ ਆਪਣੀ ਨੂੰਹ ਆ, ਉਹ ਵੀ ਤੇ ਸਾਰਾ ਕੰਮ ਕਰਦੀ ਹੈ ਨਾ।
ਨਹੀਂ, ਉਹ ਵੀ ਕਰੇ, ਨਹੀਂ ਕਰਨਾ ਚਾਹੀਦਾ, ਬਿਲਕੁਲ ਨਹੀਂ ਕਰਨਾ
ਤੇ ਆਪ ਆਪਾਂ ਆਪਣੀ ਕੁੜੀ ਨੂੰ ਕਹਿਣ ਡਏ ਆ ਕਿ ਸਵੇਰੇ ਲਿਪਸਟਿਕ ਬਿੰਦੀ ਲਾ ਕੇ ਤਿਆਰ ਹੋ ਕੇ ਬਹਿ ਜਾਂਦੀ, ਤੇ ਆਪ ਕੀ ਕਰਦੇ ਆ? ਆਪ ਵੀ ਤੇ ਸਾਰਾ ਦਿਨ, ਕਈ ਸੱਸਾਂ ਦੀਆਂ ਇਹੋ ਜਿਹੀ ਆਦਤ, ਸਲਾਈਆਂ ਲੈ ਕੇ ਬਹਾਨੇ ਨਾਲ ਬਹਿ ਜਾਂਦੀਆਂ।
ਬਹਿ ਜਾਂਦੀਆਂ ਸਲਾਈ।
ਸਲਾਈਆਂ ਲੈ ਕੇ ਬਹਿ ਜਾਂਦੀਆਂ।
ਹਾਂ।
ਮੈਂ ਜੀ ਪੋਤਰੇ ਦਾ ਸਵੈਟਰ ਸਟਾਰਟ ਕਰਤਾ ਜਾਂ ਪੋਤਰੀ ਦਾ ਕਰਤਾ।
ਅੱਛਾ, ਇੱਕ ਹੋਰ ਗੱਲ ਵੀ ਸੁਣੋ ਜਰਾ। ਆਪਣੀ ਧੀ ਦੂਜੇ ਦੇ ਘਰ ਹੋਵੇ, ਜੇ ਉਹ ਕੋਈ ਕੰਮ ਨਾ ਕਰੇ ਜਾਂ ਉਹਦਾ ਕੋਈ ਲਾਂਭਾ ਆਵੇ ਤੇ ਕਹਿ ਦਿੰਦੇ ਆ ਕਿ ਉਹ ਨਿਆਣੀ ਹੈ, ਬੱਚੀ ਹੈ ਜੀ, ਕੋਈ ਨਹੀਂ, ਹੌਲੀ ਹੌਲੀ ਹੋ ਜਾਏਗਾ। ਤੇ ਜੇ ਉਹੀ ਕਿਸੇ ਦੀ ਧੀ ਨੂੰਹ ਬਣ ਕੇ ਘਰ ਆਈ ਹੈ ਤੇ ਉਹਦੇ ਕੋਲ ਜੇ ਅੱਵਲ ਤੇ ਉਹ ਸਾਰਾ ਕੰਮ ਕਰਦੀ ਪਈ ਹੈ, ਤਾਂ ਫੇਰ ਵੀ ਆਦਤ ਹੈ ਕਿ ਉਹ 'ਚ ਨੁਕਸ ਕੱਢੀ ਜਾਣੇ, ਕੱਢੀ ਜਾਣੇ ਆ। ਤੇ ਉਹਨੂੰ ਨਹੀਂ ਕਹਿਣਾ ਕਿ ਕੋਈ ਨਹੀਂ, ਤੂੰ ਨਿਆਣੀ ਤੇਰੇ ਨਾਲ ਕਰਾ ਦਿੰਦੇ ਆ, ਹੌਲੀ ਹੌਲੀ ਸਿੱਖ ਜਾਏਗੀ।
ਨਿਆਣੀ ਹੈ, ਸਿੱਖ ਜਾਏਗੀ।
ਸਗੋਂ ਉਹਦੇ ਨੁਕਸ ਕੱਢਣੇ ਆ ਵੀ ਚਲੋ ਉਹਦੀ ਮਾਂ ਨੂੰ ਲਾਂਭਾ ਦੇ ਸਿਖਾਇਆ ਨਹੀਂ।
ਲਾਂਭਾ ਦੇ, ਕੁਛ ਸਿਖਾ ਕੇ
ਮਾਂ ਤੱਕ ਕਹਿ ਦੇਣਾ ਕਿ ਇਹਦੀ ਮਾਂ ਨੇ ਕੁਛ ਸਿਖਾ ਕੇ ਨਹੀਂ ਭੇਜਿਆ।
ਆਏ ਹਾਏ, ਇਹ ਗੱਲਾਂ ਕਰਦੀਆਂ ਐ ਕਿ ਤੇਰੀ ਮਾਂ ਨੇ ਤੈਨੂੰ ਅਕਲ ਸਿਖਾ ਕੇ ਫਲਾਣ ਆ, ਢੀਂਗ ਆ।
ਅਕਲ ਨਹੀਂ ਸਿਖਾਈ।
ਦੱਸੋ, ਇਹਦੇ ਚ ਮਾਵਾਂ ਦੀ
ਮਾਵਾਂ ਦੀ ਕੀ ਕਸੂਰ?
ਉਹੀ ਨਾ, ਫਿਰ ਜੇ ਇਹਦਾ ਨੂੰਹਾਂ ਐਕਸ਼ਨ ਦਾ ਰਿਐਕਸ਼ਨ ਦੇਣ, ਫਿਰ ਨੂੰਹਾਂ ਮਾੜੀਆਂ।
ਮਾੜੀਆਂ। ਮਾੜੀਆਂ ਨੇ, ਅੱਗੋਂ ਬੋਲਦੀਆਂ। ਫਿਰ ਤੇਰੀ ਮਾਂ ਨੇ ਤੈਨੂੰ ਸਿਖਾਇਆ ਨਹੀਂ, ਅੱਗੋਂ ਬੋਲਦੀਆਂ।
ਇਹਦੇ ਵਿੱਚ ਇੱਕ ਗੱਲ ਬੜੀ ਹੁੰਦੀ ਆ, ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ, ਉਦੋਂ ਕਿਰਨ ਕਹਿਣਗੇ, "ਨਾ ਪੁੱਤ, ਤੂੰ ਤਾਂ ਸਾਡੀ ਧੀ ਆ, ਨਾ ਪੁੱਤ, ਸਾਡੀ ਧੀ ਆ।" ਤੇ ਜੇ ਧੀ ਮਾਂ ਨੂੰ ਜਵਾਬ ਦੇਵੇ, ਫਿਰ ਕਹਿਣਾ, "ਜ਼ਬਾਨ ਕਿੱਡੀ ਤੇਰੀ ਮਾਂ ਨੇ ਘਲਵਾਈ ਹੋਈ ਆ।"
ਗੱਲ ਤੇ ਸਹੀ ਆ।
ਹਾਂ।
ਤੇ ਚਲੋ ਜੀ, ਤੁਸੀਂ ਦੱਸਿਓ ਤੁਹਾਨੂੰ ਸਟੋਰੀ ਕਿਵੇਂ ਦੀ, ਤੇ ਸਾਰੇ ਜਣੇ ਆਪਣੀ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਤਰ੍ਹਾਂ ਹੁੰਦਾ ਤੇ ਹੈਗਾ ਵਾ, ਬਟ ਸਾਰੇ ਜਣੇ ਰਾਏ ਦਿਓ ਕਿ ਕਿਸ ਹੱਦ ਤੱਕ ਸਹੀ ਹੈ। ਵੈਸੇ ਤੇ ਸਹੀ ਬਿਲਕੁਲ ਨਹੀਂ ਹੈਗਾ, ਹੈ ਨਾ?
ਨਹੀਂ, ਸਹੀ ਬਿਲਕੁਲ ਨਹੀਂ।
ਵੇਖੋ ਜੀ, ਅੱਜ ਕੱਲ੍ਹ ਤੇ ਨੂੰਹਾਂ ਵਾਕਈ ਧੀਆਂ ਹੈਗੀਆਂ।
ਧੀਆਂ ਹੀ ਆ।
ਕੁੜੀਆਂ ਨੂੰਹਾਂ ਬੜੀਆਂ ਸਿਆਣੀਆਂ, ਬੜੀਆਂ ਸਮਝਦਾਰ ਆ, ਆਪਣੀ ਰਿਸਪੌਂਸਿਬਿਲਟੀ ਬੜੇ ਵਧੀਆ ਢੰਗ ਨਾਲ ਸਮਝਦੀਆਂ। ਤੇ ਇਹਦੇ ਵਿੱਚ ਚਲੋ ਇਹ ਤਾਂ ਟੌਪਿਕ ਮੁੱਕ ਗਿਆ ਹੈਗਾ। ਇੱਕ ਛੋਟੀ ਜਿਹੀ ਮੈਂ ਗੱਲ ਕਰਨਾ ਚਾਹੁੰਦੀ ਆ। ਇਹ ਪਤਾ ਨਹੀਂ ਤੁਸੀਂ ਗੱਲ ਕਿਹੜੀ ਸਾਈਡ ਤੇ ਲੈ ਕੇ ਜਾਓਗੇ, ਹੈ ਨਾ, ਜਾਂ ਮੈਂ ਪਤਾ ਨਹੀਂ ਕਿਹੜੇ ਟੌਪਿਕ ਤੇ ਗੱਲ ਕਰਨ ਚਾਹੁੰਦੀ ਆ। ਕਈਆਂ ਲੋਕਾਂ ਨੂੰ ਨਾ ਆਦਤ ਹੁੰਦੀ ਇੱਧਰ ਦੀ ਗੱਲ ਉੱਧਰ ਕਰਨ ਦੀ।
ਇੱਧਰ ਦੀ ਗੱਲ ਉੱਧਰ ਕਰਨ ਦੀ ਆਦਤ ਹੁੰਦੀ ਆ। ਪਲੀਜ਼ ਰਿਕਵੈਸਟ ਹੈ ਕਿ ਇੱਧਰ ਦੀ ਗੱਲ ਉੱਧਰ ਨਾ ਕਰਿਆ ਕਰੋ। ਜੇ ਤੁਸੀਂ ਕਰਨੀ ਆ ਨਾ ਕੋਈ ਗੱਲ, ਉਹੋ ਹੀ ਗੱਲ ਕਰਿਆ ਕਰੋ ਜਿਹੜੀ ਗੱਲ ਹੋਈ ਹੁੰਦੀ ਭੈਣ ਜੀ। ਇਸ ਸਟੋਰੀ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ।
ਲਿੰਕ ਨਹੀਂ ਗਾ।
ਲੇਕਿਨ ਮੈਂ ਛੋਟਾ ਜਿਹਾ ਮੈਸੇਜ ਦੇਣੀ, ਕਈਆਂ ਲੋਕਾਂ ਨੂੰ ਆਦਤ ਆ ਕਿ ਜਿੱਥੇ ਕੋਈ ਗੱਲ ਹੋਈ ਹੁੰਦੀ, ਲੇਕਿਨ ਗੱਲ ਉਹ ਕਿਸੇ ਟੌਪਿਕ ਤੇ ਹੋਈ ਹੁੰਦੀ ਆ, ਲੇਕਿਨ ਉਹ 10 ਗੁਣਾ, 20 ਗੁਣਾ ਮਿਰਚ ਮਸਾਲਾ ਪਾ ਕੇ ਚੰਗੀ ਤਰ੍ਹਾਂ, ਮਤਲਬ ਜਿੰਨੀਆਂ ਤਰ੍ਹਾਂ ਦੀਆਂ ਮਿਰਚਾਂ ਹੈਗੀਆਂ ਨਾ, ਹੈ ਨਾ, ਆਮ ਪਾਪੜ 'ਚ ਵੀ ਘੱਟ ਪੈਂਦੀਆਂ ਪੁੱਤ, ਉਹ ਸਾਰੀਆਂ ਮਿਰਚਾਂ ਲਾ ਕੇ ਗੱਲ ਕਰਦੇ ਆ ਤੇ ਇਸ ਤਰ੍ਹਾਂ ਕਈ ਘਰ ਖਰਾਬ ਹੁੰਦੇ ਜੇ, ਬੜੇ ਰਿਸ਼ਤੇ ਖਰਾਬ ਹੁੰਦੇ ਜੇ।
ਜਿਵੇਂ ਆਮ ਪਾਪੜ 'ਚ ਪੈਂਦੀ।
ਆਪਾਂ ਜਿਸ ਏਜ ਵਿੱਚ ਹੈਗੇ ਆਂ, ਬੜੀਆਂ ਸਮਝਦਾਰੀ ਏਜ ਵਿੱਚ ਹੈਗੇ ਆਂ ਕਿ ਆਪਾਂ ਆਪਣੇ ਬੱਚਿਆਂ ਨੂੰ ਉਹ ਗੱਲਾਂ ਸਿਖਾਣੀਆਂ, ਪਰ ਇਹ ਪ੍ਰਭਾਵ ਨਾ ਪਾਓ ਜੀ। ਇੱਧਰ ਦੀ ਗੱਲ ਉੱਧਰ ਨਾ ਕਰੋ। ਜੇ ਕਰਨੀ ਹੀ ਹੈ ਤੁਸੀਂ, ਜੇ ਚੁਗਲੀ ਤੁਸੀਂ ਲਾਣੀ ਹੀ ਹੈਗੀ ਆ, ਪਰ ਉਹੋ ਹੀ ਗੱਲ ਕਰੋ ਜਿਹੜੀ ਸਹੀ ਮਾਇਨਿਆਂ ਵਿੱਚ ਗੱਲ ਹੋਵੇ। ਠੀਕ ਹੈ ਜੀ?
ਠੀਕ ਹੈ ਜੀ।
ਚਲੋ ਜੀ, thank you so
Thank you so much ਜੀ।